ਹੈਲੋ ਬੱਚਾ ਲੋਗ, ਰੋਟੀ ਖਾ ਰਹੇ ਹੋ?
ਹਾਂ।
ਪਰੌਂਠੇ ਨੇਗੇ। ਬਾਤ ਹੈ, ਕੀ ਬਾਤ ਹੈ, ਖਾਓ ਖਾਓ। ਉਹ ਉਧਰੇ ਖਾ ਲਦੇ ਬਹਿ ਕੇ, ਬਾਹਰੇ ਧੁੱਪੇ ਬਹਿ ਜਾਂਦੇ ਤੁਸੀਂ, ਹੁਣ ਅੰਦਰ ਬੈਠੇ ਹੋਗੇ।
ਅਸੀਂ ਖਾ ਵੀ ਲਈ।
ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ ਗਾਇਸ। ਤੇ ਅੱਜ ਬੱਚਿਆਂ ਨੂੰ ਹੈਗੇ ਛੁੱਟੀ, ਮੈਨੂੰ ਵੀ ਛੁੱਟੀ ਹੈਗੀ, ਘਰੇ ਕਰ ਰਹੇ ਨੇ ਇੰਜੋਏ ਆਪਦਾ। ਤੇ ਚਲੋ ਹੁਣ ਆਪਾਂ ਰਸੋਈ ਦੇ ਵਿੱਚ ਚੱਲਦੇ ਹਾਂ ਤੇ ਦੇਖਦੇ ਹਾਂ ਰਸੋਈ ਦੇ ਵਿੱਚ ਪਰੌਂਠੇ ਬਣਾਏ ਨੇ ਹੈਗੇ। ਆਹ ਦੇਖੋ।
ਆ ਗਏ।
ਹਾਂਜੀ ਹਾਂ, ਮੈਂ ਦੇਖ ਕੇ ਆਇਆਗਾ ਬੱਚਿਆਂ ਕੋਲ, ਮਹਾਂ ਪਰੌਂਠੇ ਬਣਾ ਰਹੇ ਨੇਗੇ।
ਤੁਹਾਡੇ ਵਾਸਤੇ ਦੁਬਾਰਾ ਰੋਟੀ ਬਣਾਉਣ ਲੱਗੀ। ਮੈਂ ਪਹਿਲਾਂ ਬੰਦ ਕਰਿਆ ਤਵਾ ਤੁਹਾਡੇ ਵਾਸਤੇ, ਖਾ ਕੇ ਰੋਟੀ
ਹਾਂ, ਆਹ ਆਹ ਬਣਾਏ ਨੇ ਮੇਰੇ ਵਾਸਤੇ।
ਆ ਬਣਾਣੀ ਸੀ।
ਆਹ ਇਹ ਤਾਂ ਰੌਕਸੀ ਦੀਆਂ ਰੋਟੀਆਂ ਨੇ, ਝੂਠੀ।
ਨਾ ਨਾ, ਤੇਰੇ ਵਾਸਤੇ ਨਹੀਂ, ਤੇਰੇ ਦੁਬਾਰੇ ਲਾਉਣ ਲੱਗੀ ਆ ਇਹ ਰੋਟੀ, ਖਾ ਲਾ ਆਪਦੀ ਹੁਣ।
ਆਹਾ ਗ੍ਰੀਨ ਗ੍ਰੀਨ ਚਟਨੀ ਮਿਰਚਾਂ ਦੀ ਹੈਗੀ,
ਨਹੀਂ, ਧਨੀਏ ਦੀ ਚਟਨੀ ਆ ਪਾਈਆਂ ਨੇ।
ਧਨੀਆ ਚਟਨੀ ਆ, ਮਿਰਚਾਂ ਪਾਈਆਂ ਹੋਣਗੀਆਂ ਵਿੱਚ। ਹੂੰ, ਦੇਸੀ ਘਿਓ ਦੇ ਪਰੌਂਠੇ ਬਣ ਰਹੇ ਨੇ ਗਾਇਸ, ਆਪ ਜਿਹਨੇ ਖਾਣੇ ਨੇਗੇ।
ਹਾਂ, ਚੱਲ ਚੱਲ ਚਲੋ, ਰੋਟੀ ਖਾਓ ਹੁਣ, ਦਹੀਂ ਖਾ ਲਓ।
ਲੈ ਫੜਾ ਫੜਾ ਕੋਲੀ ਦੇ, ਦਹੀਂ ਪਾਓ ਪਹਿਲਾਂ ਤਾਂ, ਤੂੰ ਬਣਾ। ਚਲੋ ਦਹੀਂ ਵੀ ਵਧੀਆ ਜੰਮੀ ਹੋਈ ਹੈ ਤਾਂ, ਭੂਤ ਪਈ ਹੈ ਇੱਕ।
ਅੱਜ ਬੱਚੇ ਦੇਖੋ ਤਿਆਰ ਹੋ ਗਏ ਸੀਗੇ, ਪਟਕਾ ਪੁਟਕਾ ਫਤਿਹ ਨੇ ਬੰਨ ਲਿਆ ਸੀਗਾ ਵੀ ਜਾ ਕੇ ਆਵਾਂਗੇ। ਆ ਸਾਡੇ ਬੰਦੇ ਨੂੰ ਕੰਮ ਨਿਕਲਿਆ ਆ। ਕੰਮ ਕੀ ਹੈ ਦੱਸ ਦੋ ਮਾੜਾ ਜਿਹਾ।
ਬੋਰ ਲਾਉਣਾ ਗਾਇਸ ਖੇਤ ਵਾਲਾ, ਖੇਤ ਵਾਲੇ ਬੋਰ ਦੀ ਵਾਰੀ ਆ ਗਈ ਸਾਡੀ। ਅੱਜ ਮੈਸੇਜ ਆ ਗਿਆ ਉਹਦਾ ਭਾਈ ਦਾ, ਟੋਆ ਟੂਆ ਪਟਾਓ ਤੇ ਕਣਕ ਪੱਟਣੀ ਵੱਢਣੀ ਆ, ਨਾਲੇ ਉੱਥੋਂ ਜਿੱਥੇ ਬੋਰ ਲਾਉਣਾ ਗਾ ਜਾ ਰਹੇ ਹੈਗੇ ਹੁਣ।
ਫਿਰ ਪਟਾਵਾਂਗੇ ਅਸੀਂ।
ਨਾ ਜਾਓ
ਕਿੱਥੇ ਨਾ ਜਾਈਏ,
ਉੱਥੇ ਕੰਮ ਨੂੰ ਬੱਕਣ
ਸੁਣ ਲਾ,
ਇਹਨੂੰ ਲੈ ਕੇ ਵਗ ਜਾਓ।
ਉੱਥੇ ਨਾ ਜਾਓ, ਇਹਨੂੰ ਜੀ ਜ਼ਰੂਰ ਲੱਗ।
ਦੇਖ ਫਤਿਹ ਤਿਆਰ ਹੋਇਆ ਖੜਾ ਸੀਗਾ ਹੁਣ।
ਹੂੰ
ਆਏ, ਵਿਚਾਰਾ ਕੱਪੜੇ ਚੇਂਜ ਕਰਨੇ ਪੈ ਗਏ ਨਾ ਤਾਂ ਧੁੱਤਰ ਰਹਿ ਗਏ।
ਹਾਏ ਕੀ ਹੋ ਗਿਆ ਫਤਿਹ?
ਕਹਿੰਦੇ ਉਹ ਕੀ ਕੀ ਕਹਿੰਦੇ ਹੁੰਦੇ ਨੇ, ਕਹਾਵਤ ਜੀ ਕਿਵੇਂ ਹੁੰਦੀ ਆ ਉਹ?
ਨਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ।
ਹਾਂ, ਉਹ ਕੰਮ ਹੋ ਗਿਆ ਫਤਿਹ ਨਾਲ ਤਾਂ ਅੱਜ। ਚੱਲ ਕੋਈ ਨਾ, ਫਤਿਹ
ਲੱਗ ਰਹੀ ਹੈ।
ਲੈ ਕੇ ਗਏ।
ਕਿੰਨਾ ਔਖਾ ਵਿਚਾਰੇ ਨੂੰ।
ਇਹ ਖੇਤ ਲੈ ਕੇ ਜਾਣਾ, ਇਹਨੂੰ ਸਾਰੇ ਸਮਝਾਉਣਾ ਉੱਥੇ ਕੀ ਹੁੰਦਾ ਹੁੰਦਾ।
ਮੈਨੂੰ ਮੂਵੀ ਦੇਖਣ ਜਾਣਾ।
ਮੇਰੇ ਨਾਲ ਖੇਤ ਚੱਲੀ ਫਿਰ, ਆਪਾਂ ਬੋਰ ਲਵਾਉਣਾ ਗਾ, ਖੇਤ ਚੱਲਾਂਗੇ ਆਪਾਂ, ਟੋਆ ਟੂਆ ਪੱਟਾਂਗੇ ਚੱਲ ਕੇ।
ਮੈਂ ਸਾਡੇ ਗਾਣੇ ਦੀ
ਜੇਸੀਬੀ ਆਊ ਤੇ ਵੱਡੀ ਸਾਰੀ ਮਸ਼ੀਨ
ਤੁਹਾਡੇ ਕਾਰਨ ਕਹਿੰਦਾ ਸਾਰਾ ਕੁਝ ਹੋਇਆ। ਕਿਹਦੇ ਕਾਰਨ?
ਮਸ਼ੀਨ ਆਊਗੀ ਉੱਥੇ ਦੇਖੀ।
ਬੋਰਾ ਵਾਲੇ ਕਾਰਨ ਕਿ ਤੁਹਾਡੇ ਕਾਰਨ ਮੇਰਾ ਚੱਲ ਰਹਿ ਗਿਆ।
ਕੰਜਰਾ ਬੋਰ ਲੱਗ ਜੂਗਾ ਆਪਣਾ।
ਫਤਿਹ ਪਰ ਘੁੰਮਣ ਜ਼ਰੂਰ ਲੈ ਕੇ ਜਾਣਾ, ਪਰ ਐ ਸੀਗਾ ਬੱਚੇ ਕਿੱਦਾਂ ਦੇ ਡਿੱਗਦੇ ਸੀ, ਸਾਡੇ ਪੇਪਰ ਆਉਣਗੇ, ਅਸੀਂ ਘੁੰਮਾਂਗੇ।
ਫਿਰ ਹੁਣ ਕੰਮ ਨਹੀਂ ਕਰਾਉਣੇ ਹੈਗੇ, ਤੂੰ ਤਾਂ ਆਪ ਇਹਨਾਂ ਨਾਲ ਹੀ ਰਲ ਜਾਂਦੀ ਹੈਗੀ।
ਲੈ ਮੈਂ ਥੋੜੀ ਜਾਣੀ, ਉਹ ਤਾਂ ਸਾਨੂੰ ਦੇਣਾ ਸਵੇਰ ਹੀ।
ਜਵਾਕਾਂ ਨੂੰ ਆਪ ਸਮਝਾਉਣ ਦਾ ਹੁੰਦਾ, ਤੂੰ ਤਾਂ ਬਿਨਾਂ ਕਿਸੇ ਗੱਲ ਬਿਨਾਂ ਪੁੱਛੇ ਬਿਨਾਂ ਦੱਸੇ ਤਿਆਰ ਹੋ ਕੇ ਬਹਿ ਗਈ।
ਕੱਲ ਸਾਨੂੰ ਕਿਹਾ ਤਾਂ ਸਹੀ ਤੈਨੇ, ਅਸੀਂ ਕਦੋਂ ਕਦੋਂ ਖਿੱਚਦੇ ਕੰਮ ਪੱਟ ਤੇ ਧੂਮਾਂ ਸਵੇਰੇ।
ਨਾ ਮਾੜਾ ਮੋਟਾ ਵੇਟ ਵੀ ਕਰ।
ਅਸੀਂ ਤਾਂ ਫਿਰ ਵੀ ਚਲਾਂਗੇ ਸਵੇਰ ਦਾ। ਚਲੋ ਅਸੀਂ ਗਮੀਨ ਫਤਿਹ ਵਿਚਾਰੇ ਮੇਰੇ ਨਾਲ ਕੰਮ ਕਰਾਇਆ ਇਹਨਾਂ ਨੇ, ਗਲਾ ਵੀ ਜਾਵਾਂਗੇ।
ਕੋਈ ਨਾ, ਛੁੱਟੀਆਂ ਫੇਰ ਆਉਣੀਆਂ ਨੇ ਚੋ ਪੱਚੀ ਤਰੀਕ ਨੂੰ।
ਅੱਜ
ਕਿੱਥੇ ਆ ਮੈਂ?
ਮੈਂ ਤੁਹਾਨੂੰ ਦੱਸਦਾ ਦਿੱਤਾ, ਆਪਾਂ ਦੁਕਾਨ ਤੇ ਚੱਲਦੇ ਆ, ਖਾਣ ਨੂੰ ਲੈ ਕੇ ਆਉਣਾ
ਕੀ ਕਰੇਂਗਾ? ਕੀ ਖਾਣ ਨੂੰ ਲਿਆਉਣਾਗਾ ਦੱਸੋ?
ਕੁਲਚੇ, ਪੈਟੀ, ਬਿਸਕੁਟ, ਇਹਨਾਂ ਚੋਂ ਇੱਕ ਚੀਜ਼ ਲਿਆਉਣੀ ਆ।
ਬਿਸਕਟ ਲਿਆਉਣੇ ਫਿਰ?
ਨਾ ਬਿਸਕੁਟ ਰਵਾ, ਕੁਲਚੇ, ਪੈਟੀ।
ਤੇ ਫਿਰ ਤਾਂ ਬਿਸਕਟ ਕਿਨੇ ਆਇਆ ਕਿਉਂ ਜ਼ਿਆਦਾ ਲੈ ਕੇ ਨਹੀਂ ਆਉਣਾ?
ਠੀਕ ਆ, ਚੱਲੋ ਆ ਜਾਓ।
ਪੈਟੀ ਲਿਆਉਣੀ ਹੈ? ਪੈਟੀ
ਕੁਲਚੇ।
ਫਿਰ ਤੇ ਪੈਟੀ ਕਾ ਕਿ ਨਹੀਂ ਜਦ ਲਿਆਉਣਾ ਹੀ ਕੁਲਚਾ।
ਹੁਣ ਆਜੋ।
ਤਾਂ ਯਾਰ ਤੂੰ ਜਾਇਆ ਯਾਰ, ਮੈਂ ਖੇਤ ਜਾਣਾ ਗਾ ਹਜੇ, ਖੇਤ ਦੇਖਣਾ ਵੀ ਵੱਢਤੀ ਉਹਨਾਂ ਨੇ ਕਣਕ।
ਹਾਂ, ਫਿਰ ਮੈਂ ਵੀ ਨਹੀਂ ਜਾਊਂਗਾ ਤੁਹਾਡੇ ਨਾਲ।
ਚੱਲ ਚੰਗਾ, ਖੇਤ ਜਾਏ ਉਹਨੇ, ਨਾਲੇ ਤੈਨੂੰ ਦਵਾ ਦਵਾਂਗਾ, ਐਂ ਕਰ ਲੈਂਦੇ ਆ।
ਆਜੋ।
ਚੱਲਦਾ ਸੀ ਤੂੰ ਮਾੜਾ ਜਿਹਾ ਹਿੱਲਦਾ ਸੀ
ਮੇਰੇ ਲਈ ਪਿਆਰ।
ਥੋੜਾ, ਇਹਨੂੰ ਅੱਗੇ ਤੱਕ ਵੱਢ ਲਿਓ, ਥੋੜਾ ਅੱਗੇ ਤੱਕ ਵੱਢ ਲਿਓ ਇਹ ਤੋਂ, ਬਰੋਟੇ ਤੋਂ। ਹਾਂ, ਬਰੋਟੇ ਸੇ ਅੱਗੇ ਤੱਕ। ਬੋਰਾ ਬਹੁਤ ਪੀ ਰਿਹਾ ਬਾਈ, ਚੈਨੀ ਵਾਲਾ ਕੋਈ ਹੋਰ ਹੋਊਗਾ। ਅੱਛਾ ਚਲ ਆ ਜਾ, ਕੱਲਾ ਕੱਲਾ ਹੀ ਲੈ ਆ, ਉਹ ਗਾਲਾਂ ਕੱਢੂਗੀ, ਉਹਨੂੰ ਦੱਸਣੀ ਨਹੀਂ ਇਹਦਾ। ਉਹ ਕੱਢ ਲਾ ਜਾ ਭੱਜ, ਬਾਹਰ ਸਿੱਟ ਕੇ ਆਏਗਾ। ਚੱਲ ਜੀ, ਪ੍ਰੂਫ ਹੀ ਨਹੀਂ ਛੱਡਿਆ ਕੋਈ। ਵੀਡੀਓ ਵੀਡੀਓ 'ਚ ਤਾਂ ਦੇਖੂਗੀ ਉਹ ਗੰਦੂ। ਚੱਲ
ਚੁੱਕੜ ਵਿੱਟਾ ਪਾ ਰਹੀ ਹੈ, ਚੁੱਕੜ ਵਿੱਟਾ ਪਾ ਰਹੀ ਹੈ।
ਕੀ ਕੁਛ ਲਿਆਏ?
ਐ ਡਕਾਰ ਮਾਰਦਾ ਹੁੰਦਾ ਮੁੰਡਾ ਤਾਂ।
ਖਾ ਕੇ ਆਇਆ।
ਆ ਗਏ, ਆ ਗਏ ਤੁਸੀਂ ਖੰਡੇਰਾ ਪਾ ਰੱਖਿਆ।
ਹੈ। ਅਸੀਂ ਬਸ ਤਹਿ ਲਾ ਰਹੇ ਸੀ ਕੱਪੜਿਆਂ ਨੂੰ, ਕੰਮ ਸਟਾਰਟ ਨੇ ਸਾਡੇ ਤਾਂ।
ਅੱਛਾ,
ਕਿੱਥੇ ਜਾਣਾ?
ਕਿਤੇ ਵੀ ਨਹੀਂ ਜਾਣਾ।
ਤੈਂ ਲਾ ਰਹੇ ਨੇ।
ਇਹ ਤਾਂ ਜਾਣ ਦੇ ਸੁਪਨੇ ਆਏ ਜਾਂਦੇ ਨੇ।
ਹਾਂ, ਜਦੋਂ ਕਦੇ ਦੇਖੋ ਉਹਦੀ ਕਹੂ ਕਿੱਥੇ ਜਾਣਾ, ਨਹਾ ਨੂੰ ਕੇ ਹੋਊਗੀ ਹੈ ਤੂੰ ਤਾਂ।
ਹਾਂ, ਮੈਂ ਤਾਂ ਅੱਧੇ ਕੱਪੜੇ ਵੀ ਅਸੀਂ ਦੋ ਤਾਰਾਂ ਸਾਂਭਤੇ ਜਿਹੜੇ ਧੋਤੇ ਸੀਗੇ।
ਵਧੀਆ ਰਹੀ, ਸਾਨੂੰ ਫਿਰ ਟਾਈਮ ਲੱਗ ਗਿਆ ਉੱਤੇ ਗੱਲਾਂ ਬਾਤਾਂ ਮਾਰਦੇ।
ਟਾਈਮ ਨਾਲ ਤੁਸੀਂ ਘੰਟੇ ਵਾਂਗੂ ਲਾਏ।
ਆ ਤੁਸੀਂ ਪਹਿਲਾਂ ਆ ਖਾਓ, ਲਿਆ ਵੀ ਮੁੰਡੇ, ਤੂੰ ਖਾਏਂਗੀ?
ਹੂੰ, ਖਾ ਲੂ ਜੇ ਵੱਧ ਆ ਗਈ।
ਆਹ ਸ਼ੱਕਰ ਚੌਲ ਨੇ ਉਹਦੇ।
ਇਹ ਚ ਕੀ ਆ? ਮੈਂ ਤੇ ਬਹਿ ਪਲੇਟ ਲੈ ਆਉਂਦੀ।
ਪਲੇਟ ਚੱਕ ਲਿਆ ਹੁੰਦਾ ਆ ਪਈ ਆ ਬਾਹਰੇ ਪਿੰਜਰੇ ਤੇ।
ਬਾਹਰ ਪਿੰਜਰੇ ਤੇ ਵੀ ਚੱਕ ਲਿਆ।
ਆਹ ਕੁੜੀ ਵੀ ਲਾ ਰੱਖੀ ਆ ਅੱਜ ਕੰਮ ਨਾਲ। ਇਹ ਕਿਵੇਂ ਫਸ ਗਈ ਅੱਜ ਕੰਮ ਤੇ?
ਨਾ।
ਇਹ ਤਾਂ ਉਹੀ ਨਹੀਂ ਲੱਗਦੀ ਹੁੰਦੀ ਕੰਮ, ਇਹ ਕਿਵੇਂ ਫਸੀ ਬੈਠੀ ਅੱਜ?
ਜੇ ਆ ਗਿਆ ਤਾਂ ਵੀ ਲੱਗ ਜੇ।
ਐ ਤਾਂ ਨਹੀਂ, ਇਹ ਤਾਂ ਕਰਾਉਂਦੀ ਆ ਮੈਂ ਕਹਿਣਾ ਤੂੰ ਤਾਂ ਮੇਰੇ ਕੱਪੜੇ ਸੰਭਾਲ ਲੈਂਦੀ ਆ ਨਾਲ।
ਆਹਾ ਹਾ ਹਾ, ਪੈਟੀ ਆ ਗਈ ਗਾਇਸ। ਕੀ ਬਾਤ ਹੈ, ਕੀ ਬਾਤ ਹੈ।
ਗ੍ਰੀਨ ਸੌਕਸ ਗਲੀਨ ਦੋਨੇ ਪੈ ਗਈਆਂ ਪੁੱਤ।
ਉਹ ਸੌ- ਹਾਂ ਸੱਚ, ਸੌਸ, ਗ੍ਰੀਨ ਸੌਸ, ਮੈਨੂੰ ਗ੍ਰੀਨ ਸੌਸ ਜ਼ਿਆਦਾ ਆ ਗਈ ਸੌਸ ਤੋਂ।
ਹਾਂ, ਇੱਕ ਪਿਆ। ਹਟਾਈਆਂ ਜੱਟ ਤੁਹਾਡੀ ਕਰਨਾ।
ਗ੍ਰੀਨ ਸੌਸ ਵੀ ਲਿਆ ਦੋ, ਇਹ ਤੇ ਲਾ ਕੇ ਖਾ ਲਾਂਗੇ।
ਇੱਕ ਪਾਈ ਆ।
ਹਾਂਜੀ, ਜਿਹੜੀ ਬਣਾਈ ਸਵੇਰੇ।
ਕਿੱਥੇ ਸੀਗੀ? ਉਹ ਚਟਨੀ ਆ ਦੂਸਰੀ।
ਉਹੀ ਸੌਸ ਹੀ ਹੁੰਦੀ ਆ ਉਹ।
ਨਾ, ਮੈਂ ਤਾਂ ਨਹੀਂ ਖਾਣੀ।
ਲੈ, ਮੈਂ ਤਾਂ ਖਾਣਾ ਫਿਰ ਆਪਦਾ।
ਲੈ ਆਓ ਫਿਰ।
ਰਜਾਈ ਲੈਂਦੀ ਇੰਨੀ ਠੰਡ ਹੋ ਗਈ।
ਨਹੀਂ, ਗਲਾਫ ਲਾਉਣੇ ਆ ਜੀ।
ਹਾਂ, ਅੱਛਾ, ਸਾਂਭਦੇ ਹੋਗੇ, ਇਹ ਕਹਿੰਦੇ ਵੀ ਸਰਦੀਆਂ ਵਾਲੇ ਕੱਪੜੇ ਸਾਂਭਣੇ ਹੋਗੇ।
ਤੋ ਤੋ ਸਰਦੀਆਂ ਦੇ ਕੱਪੜੇ, ਓ ਹੋ ਹੋ, ਇੰਨਾ ਕੱਪੜ ਖਾਨਾ, ਇੰਨਾ ਕੱਪੜ ਖਾਨਾ, ਸਾਂਭਦਾ ਸਾਂਭਦਾ ਬੰਦਾ ਥੱਕ ਜਾਂਦਾ ਗਾ।
ਹੂੰ,
ਚਾਦਰਾਂ ਰਜ਼ਾਈਆਂ ਦੇ ਗਲਾਫ ਧੋ ਧੋ ਰੱਖੋ, ਚਾਦਰਾਂ ਧੋ ਧੋ ਰੱਖੋ, ਕੱਪੜੇ ਧੋ ਧੋ ਰੱਖੋ, ਇੰਨਾ ਕੱਪੜਾ ਪਿਆ ਹਜੇ ਵੀ ਤੋਂ ਸਾਹਮਣਾ ਕੁਛ। ਕੱਲ ਸਾਹਮਣੇ ਦੋ ਘੰਟੇ ਲਾਏ, ਘੰਟਾ ਹੁਣ ਹੋ ਗਿਆ ਮੈਨੂੰ ਲੱਗੀ ਨੂੰ, ਹਜੇ ਹੋਰ ਟਾਈਮ ਲੱਗ ਜੂ, ਹਜੇ ਇੱਕ ਦਿਨ ਹੋਰ ਲੱਗੂਗਾ, ਹਜੇ ਮੈਂ ਦੋ ਦਿਨ ਲੱਗ ਜਾਣ।
ਤੇ ਵਧੀਆ ਆ, ਕੁੜੀ ਨੂੰ ਲਾ ਲਿਆ ਕਰ, ਬੈਠੀ ਹੈਗੀ ਸਾਈਡ ਤੇ ਹੋਈ। ਕੁੜੀ ਲੱਗ ਜਾ ਮੈਂ ਨਾਲ ਵੀ ਆਪਦੀ ਨਾਲ।
ਇਹ ਲਾ ਲਓ। ਇਹ ਕਿੱਥੇ ਲਾ?
ਵਧੀਆ।
ਹੋਰ ਕਰਾ ਦੇ, ਆ ਲਹਾ ਦੇ ਇਹਦੇ ਨਾਲ ਗਲਾਫ ਲਹਾ ਦੇ। ਇਹ ਤੋਂ ਗਲੀ ਨਹੀਂ ਲਾ ਦਿੰਦੇ, ਤੂੰ ਤੁਸੀਂ ਦੂਜੀ ਤੋਂ ਲਾ ਦੋ ਜੀ।
ਲਾਹੇਗਾ ਕਰ ਲੈਣਾ ਲੈ, ਬਸ ਨਿਬੜ ਗਿਆ ਕੰਮ।
ਪਹਿਲਾਂ ਹੀ ਜਵਾਬ ਦੇਤਾ।
ਬਸ ਇੰਨਾ ਕੀ ਹੈ ਇਹਦਾ ਕੰਮ।
ਜੇ ਮੈਂ ਲੱਗੂੰਗੀ, ਮੈਨੂੰ ਕੀ ਹੈ, ਗਲਤ ਕੱਟ ਲਾਉਣਾ ਚਾਹੀਦਾ।
ਉਹੀ ਆਹੋ ਨਾ ਦੇ, ਸਿੰਪਲ ਦਾ ਹੈਗਾ।
ਕੈਂਚੀ ਨਾਲ ਤੇ ਕਿਆ ਫੇਰੀ ਜਾਣਾ।
ਮੈਂ ਕਰਾਂ, ਮੈਂ ਕਰਾਂ, ਕੀ ਮੈਂ ਕਰਾਂ?
ਇਹ ਦੇਖ ਆ ਫੜ ਲੈ। ਇਹ ਤਾਂ ਮੈਨੂੰ ਕੋਈ ਧੁੱਪ ਹੀ ਨਹੀਂ ਛੱਡਿਆ ਹੋਣਾ।
ਕਿਨੇ?
ਇਹ ਆ ਦੇ ਉਹ ਦੂਈ ਤੇ ਮੈਨੂੰ ਦਸ ਕੁ ਦਿਨ ਹੋਏ ਨੇ ਮੈਨੂੰ ਲਾਏ ਨੂੰ, ਹਨਾ?
ਟੁੱਟ ਤਾਂ ਪਹਿਲਾਂ ਹੀ ਗਿਆ ਧੁੱਪੇ ਦੇ। ਖਤਮ ਹੋ ਗਿਆ।
ਹੋਰ ਕੀ ਨਾ, ਉਹ ਤੇ ਮੈਂ ਨਾ ਹੀ ਲਾਉਂਦੀ ਵਧੀਆ ਸੀਗਾ, ਹੁਣ ਲਾਉਂਦੀ ਫਿਰੂੰਗੀ ਉਹਨੂੰ। ਮੈਂ ਤਾਂ ਪੱਕਾ ਕੰਮ ਕਰਤਾ ਸੀ, ਦੇਰ ਤੇ ਸੀ ਇਹਨਾਂ ਨੂੰ ਦੁਬਾਰੇ ਮੈਂ ਫੇਰ ਲਾਏ। ਪੱਕੇ ਧਾਗੇ ਨਾਲ ਲਾਏ ਸੀ ਨਾਲੇ, ਆਹ ਤਾਂ ਕੱਚੇ ਨਾਲ ਨੇ।
ਤਾਂ ਹੀ ਕੱਟ ਰਹੇ ਨੇ ਨੀਚੇ।
ਸਿੱਟ ਕੇ ਤੁਹਾਨੂੰ ਇਹਨੂੰ ਦੂਈ ਲਿਆ,
ਉੱਤਰ ਵੀ ਗਿਆ ਐਵੇਂ ਹੀ।
ਦੂਈ ਲਿਆਉਣੀ ਆ। ਕੋਈ ਨਾ, ਉਹ ਤੋਂ ਦੇਖੀ ਤਾਰ ਦੇ, ਉਹ ਤੋਂ ਜਿਹਨੇ ਤਾਰਨਾ
ਮੈਂ ਤਾਰੂਗਾ।
ਤੂੰ ਹੀ ਤਾਰੇਂਗੀ।
ਤਾਰ ਦੇ।
ਉਹਦੇ ਤਾਂ ਔਖਾ ਪੁੱਤ, ਇਹ ਤਾਂ ਥੋੜੇ ਜਿਹੇ ਸੀ, ਉਹ ਤਾਂ ਬਹੁਤ ਨੇ,
ਠੀਕ ਆ, ਦੇਖ ਲਾਂਗੇ।
ਬਹੁਤ ਨੇ, ਉਹ ਨਹੀਂ ਤੂੰ ਤਾਰ ਸਕਦਾ।
ਉਹਦੇ ਮੈਂ ਲੱਤ ਮਾਰ ਕੇ ਪਚਾ ਦੂੰਗਾ ਉਹਨੂੰ ਤਾਂ ਮੈਂ।
ਲੱਤ ਮਾਰ ਕੇ ਤੂੰ ਬੱਚੇ ਡਿੱਗ ਰਜਾਈ ਦੇ, ਵੀ ਗੱਲਾਂ ਮਰੀ ਜਾਂਦਾ।
ਆ ਆ ਆ।
ਦੇਖੋ ਜਵਾਕ ਲੱਗੇ ਹੋਏ ਇੱਧਰ ਬੁਲਬੁਲ ਬਣਾਉਣ।
ਉਹ ਆਉਂਦਾ ਹੀ ਨਹੀਂ ਹੈਗਾ।
ਛੋਟੀ ਜਿਹੀ ਜਵਾਕੜੀਆਂ ਤੋਂ ਉਹ ਫੋੜਦਾ।
ਮੈਂ ਮੈਂ ਨਾ ਉਹ ਫੜ ਕੇ ਦੇਖੀ। ਹਾਏ ਹਾਏ, ਮੇਰੇ ਤੇ ਸਿੱਟੇ ਪਾ ਦੇ।
ਹਾਂ, ਤਾਂ ਐਸੇ ਮਾਰ
ਛੋਟੇ ਛੋਟੇ ਜਵਾਕਾਂ ਵਾਂਗੂ ਬਣਾਉਣ ਲੱਗੇ ਪਏ ਹੋਗੇ।
ਵਧੀਆ ਲੱਗਦਾ ਨੇ।
ਹੌਲੀ ਜਿਹੀ ਮਾਰ ਦਿੰਦੇ ਨੇ।
ਅੱਛਾ,
ਰੌਕਸੀ ਨੂੰ ਬੁਲਾ, ਰੌਕਸੀ ਫੜੂਗੀ। ਰੌਕਸੀ ਆ ਦੇਖ ਇੱਧਰ ਕੀ ਬਣਾ ਰਹੇ ਬੁਲਬੁਲੇ, ਫੜ ਲਾ।
ਆ ਦੇਖ ਰੌਕਸੀ।
ਰੌਕਸੀ ਆ ਦੇ।
ਉਹ ਦੇਖ ਦਊ ਕਹਿੰਦੀ।
ਆ ਕਿੱਡਾ ਸੀ,
ਬੜਾ ਹੋਣ ਕਾਰਨ ਫੁੱਟ ਗਿਆ।
ਉਹ ਮਿੰਟ ਚ ਖਾ ਜਾਂਦੀ ਆ ਉਹ।
ਦੇਖ ਰੌਕਸੀ।
ਮਾਰ ਗਈ ਝਪੱਟਾ।
ਰੌਕਸੀ ਨੂੰ ਵੀ ਵਧੀਆ ਲੱਗਦੇ ਨੇ ਆਪਣੇ ਵਾਂਗੂ। ਰੌਕਸੀ
ਜਦੋਂ ਖੇਡਣਾ ਵਧੀਆ ਲੱਗਦਾ ਇਹਨੂੰ। ਰੌਕਸੀ ਖਾ ਲਾ, ਉਹ ਫੜ ਲਾ ਬੁੱਬਲੇ, ਫੜ ਲੈ ਇਹਨਾਂ ਨੂੰ, ਫੜ ਲੈ ਇਹਨਾਂ ਤੋਂ।
ਹੋ ਗਏ ਰੌਕਸੀ ਆ
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਤੂੰ ਤਾਂ ਬਣਦੀ ਨਹੀਂ।
ਬਣਦਾ ਵੀ ਨਹੀਂ।
ਨਜ਼ਰ ਲਾਤੀ ਤੁਸੀਂ।
ਜਾ ਬਰੇ ਆ ਇੱਥੇ, ਆ ਇੱਥੇ ਰੱਖ, ਆ ਇੱਥੇ।
ਬਸ ਬਸ
ਹੋ ਗਿਆ ਇੱਕ ਹੋਰ
ਹੋਰ ਪਾ ਕੇ ਇਹ
ਉਹ ਜਾ ਰਿਹਾ। ਜਵਾਖੜੀ ਨਿਆਣੀਏ
ਆ ਗਿਆ, ਆ ਗਿਆ, ਆ ਸੀ, ਆ ਸੀ, ਆ ਸੀ, ਇੱਧਰ ਉੱਪਰ ਦੇਖ, ਆ ਸੀ। ਓਏ ਓਏ ਓਏ, ਪਕੜੋ ਇਸਕੋ।
ਚੱਕ।
ਦੇਖ, ਇਹਨੂੰ ਵੀ ਕੋਈ ਲੱਗ ਜਾਂਦੀ ਆ ਫੜਨ ਦੀ ਛੇਤੀ।
ਹੂੰ
ਵਧੀਆ ਲੱਗਦੇ ਨੇ ਇਹਨੂੰ। ਹਾਏ
ਫੜਾਂਗੇ ਨਹੀਂ, ਮੈਂ ਫੜਾਂ।
ਹਾਏ
ਚੱਕ ਚੱਕ।
ਹਾਏ, ਬਸ ਚਲ, ਬਸ ਬਸ, ਨਾ ਤੂੰ ਨਹੀਂ, ਹੋਰ ਨਹੀਂ ਆਪਾਂ ਕਰਦੇ।
ਛੋਟੀ ਜਿਹੀ ਜਵਾਖੜੀ ਹੈਗੀ ਖੇਡਣ ਨੂੰ ਇਹ, ਹਨਾ?
ਹੋਇਆ ਫਿਰ
ਗਿੱਲਾ ਕਰਕੇ ਕਹਿੰਦਾ ਮੈਨੂੰ ਦੇ ਕੱਢ ਕੇ।
ਉਹ ਦੇ ਉਹਦਾ ਬਣਾਉਣਾ।
ਆ ਬਣੇ
ਤੁਹਾਨੂੰ ਬਣਾਉਣੀ ਨਹੀਂ ਆਉਂਦਾ, ਤੁਸੀਂ ਬਣਾਈ ਨਹੀਂ ਹੋਣੇ ਬਚਪਨ ਤੋਂ।
ਤੇ ਜ਼ੋਰ ਦੀ ਫੂਕ ਮਾਰ ਦਿੰਦੇ ਹੋ।
ਤੁਹਾਡੇ ਮੰਮੀ ਡੈਡੀ ਨੇ ਕਿਹੜਾ ਤੁਹਾਨੂੰ ਲੈ ਕੇ ਦਿੱਤੇ ਹੋਣਗੇ।
ਕੱਡਾ ਬਣ ਗਿਆ ਸੀਗਾ ਬੁਲਬੁਲਾ।
ਐਂ ਰੱਖ ਕੇ।
ਫੁੱਟ ਜਾਂਦਾ, ਇਹ ਕੀ ਗੱਲ ਆ?
ਰੌਕਸੀ ਕਿਵੇਂ ਦੇਖਦੀ?
ਹੌਲੀ ਮਾਰਿਆ ਕਰੋ।
ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਮਸਾ ਬਣਿਆ।
ਰੌਕਸੀ ਭੱਜ ਲਈ ਤੇ ਹੋਰ ਨਹੀਂ ਬੰਦਾ ਇਹ ਚ ਪੈ।
ਬਣਦਾ
ਹਟ ਜਾ ਰੋਕਸੀ। ਉਹ ਬਣ ਗਿਆ।
ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਵਾਹ ਜੀ ਵਾਹ, ਸਿੱਖ ਗਿਆ ਮੈਂ, ਸਿੱਖ ਗਿਆ।
ਸਿਖਾਤਾ ਸੀ, ਸਿਖਾਤਾ। ਹਾਏ ਕਿੱਡਾ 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 ਕਿੱਡਾ।
ਆ ਥੇ ਕ੍ਰਿਸਟਲ ਬਣਿਆ ਸੀ ਨਾਲ ਜਮਾ।
ਬੁਲਬੁਲਿਆਂ ਦੇ ਦੇਖੋ ਕਿੰਨੀਆਂ ਸਬਜ਼ੀਆਂ ਬਣਾਤਾ ਤੁਸੀਂ।
ਆ ਅੱਖ 'ਚ ਪੈ ਗਿਆ। ਲੈ ਵੜਨੀ ਕੁੜੀਏ, ਮੇਰੇ ਤੋਂ ਨਹੀਂ ਬਣਦੇ।
ਤਬ ਜਲਦ ਆਇਆ ਵੀ ਨਹੀਂ।
ਅੱਜ ਆਪਾਂ ਨੇ ਰਜਾਈਆਂ ਸੁੱਕਣੀਆਂ ਪਾ ਰੱਖੀਆਂ, ਤੁਸੀਂ ਨੋਟ ਕਰਿਆ?
ਆਉਂ ਚਾ ਕੰਬਲ ਨੇ, ਰਜਾਈਆਂ ਨਹੀਂ ਹੈਗੀਆਂ।
ਰਜਾਈਆਂ ਨੇ।
ਰਜਾਈਆਂ ਨੇ? ਅੱਛਾ, ਕੰਬਲ ਨਹੀਂ ਕੱਢੇ।
ਆਹੋ, ਕੰਬਲ ਹੀ ਕੱਢੇ ਕੁੱਡੇ ਹੈਗੇ ਤੇਰੇ।
ਕੱਢ ਲੈਂਦੀ ਕੰਬਲ ਵੀ ਹੁਣ।
ਮੈਂ ਕਿਉਂ ਕੱਢਾਂ ਅੰਦਰ ਤੇ ਮੈਂ ਤਾਂ ਤੁਹਾਨੂੰ ਕਹਿਤਾ ਸੀਗਾ ਤੇ ਕੱਢੋ ਨਾ।
ਆਏਗਾ ਫਿਰ ਰਾਤ ਨੂੰ ਲਵਾਂਗੇ ਕੀ ਹੁਣ ਇਹ ਰਜਾਈਆਂ ਤੁਹਾਡੇ ਵੀ ਲੈਣਾ ਮੈਨੂੰ ਕੀ।
ਇਹੀ ਰਜਾਈਆਂ।
ਦੇਖੋ ਗਾਇਸ, ਅੱਜ ਆ ਖੜੀ ਹੈਗੀ ਇੱਕ ਤਾਂ ਸ਼ਖਸ, ਠੀਕ ਆ, ਆ ਬੈਠੀ ਇੱਕ ਸ਼ਖਸ, ਆ ਪਿਆ ਇੱਕ ਠੋਲੂ।
ਨੋ ਬੇਬੀ,
ਇਹਨਾਂ ਸਾਰਿਆਂ ਨੇ ਰਲ ਕੇ ਤੇ ਮੇਰੇ ਮੈਨੂੰ ਬਲੈਕਮੇਲ ਕੀਤਾ, ਕਹਿੰਦੇ ਜਾਂ ਤਾਂ
ਨੋ, ਅਸੀਂ ਬਲੈਕਮੇਲ ਇਹ ਨਹੀਂ ਕੀਤਾ ਹੈਗਾ, ਇਹ ਲ- ਜੀਭ ਲਚਲਾਈ ਇਹਦੀ,
ਲਚਲਾਈ ਨਹੀਂ ਹੁੰਦਾ, ਲਲਚਾਈ ਹੁੰਦਾ ਗਾ।
ਲਚਾਈ ਇਹਦੀ।
ਡੈਡੀ ਨੇ ਸਾਨੂੰ ਕਿਹਾ ਸੀ
ਇਹ ਆ ਦੇਖ, ਆ ਬੈਠੇ ਨੇਗੇ, ਆ ਬੈਠੇ ਨੇਗੇ, ਇਹ ਕਹਿੰਦੇ ਕਹਿੰਦੇ ਜਿਆਦਾ ਫਿਲਮ ਦਿਖਾ ਲਿਓ ਸਾਨੂੰ, ਹੈ ਠੀਕ ਆ, ਜਾਂ ਕਹਿੰਦੇ ਸਾਨੂੰ ਕੁਝ ਖਵਾ ਪਿਆ ਲਿਆਓ।
ਆ ਦੇਖਾ ਸੁਣ ਪਤੇ ਦੀ। ਨਾ, ਅਸੀਂ ਤਾਂ ਕਿਹਾ ਹੀ ਨਹੀਂ, ਅਸੀਂ ਨਹੀਂ ਕਿਹਾ ਨਾ। ਅਸੀਂ ਕਿਹਾ ਸੀਗਾ ਵੀ ਅਸੀਂ ਫਿਲਮ ਦੇਖ ਕੇ ਆਣੀ ਆ, ਲੱਗੀ ਹੋਈ ਆ।
ਹਾਂ,
ਕਿਹੜੀ ਆ ਗੱਲ? ਜੱਟ ਨੂੰ ਚੰਡੇਲ
ਜੱਟ ਨੂੰ ਚੁੜੈਲ ਟੱਕਰ
ਚੰਡੇਲ,
ਨਹੀਂ, ਜੱਟ ਨੂੰ ਚ- ਚੰਡੇਲ ਟੱਕਰੀ, ਉਹ ਫਿਲਮ ਦੇਖਣ।
ਚੰਡੇਲ ਟੱਕਰੀ, ਹਾਂ ਚੰਡੇਲ, ਝੂਟੇ ਲੈਣ ਵਾਲੀ ਉਹ ਚੰਡੇਲ।
ਚੁੜੇਲ।
ਹੋਰ ਕੁਛ ਮਰੀ ਜਾਂਦੇ।
ਦੇਖੋ ਵੀ ਮੇਰਾ ਮਜ਼ਾਕ ਉਡਾਉਂਦੇ ਨੇਗੇ। ਉਹ ਵਾਲੀ ਫਿਲਮ ਦੇਖਣੀ ਸੀ ਅਸੀਂ ਨੇ। ਇਹ ਕਹਿੰਦੇ ਅਸੀਂ ਖਾਣਾ ਪੀਣਾ ਗਾ, ਇਹ ਬੰਦਾ ਆਹ ਬੰਦੇ ਦੀ ਜੀਭ ਜ਼ਿਆਦਾ।
ਕੌਣ ਕਹਿੰਦਾ ਖਾਣ ਪੀਣੇ ਦਾ? ਮੈਂ ਕਦੋਂ ਕਿਹਾ ਖਾਣ ਪੀਣੇ ਦਾ? ਮੈਂ ਤੁਹਾਡੇ ਤੇ ਛੱਡਿਆ ਸੀ ਆਪੇ ਨਾਲ। ਇਹਨੇ ਆਪੇ ਕਿਹਾ ਗਾ, ਕਹਿੰਦੀ ਜਾਂ ਤਾਂ ਖਾ ਪੀ ਲੈਣੇ ਆਪਾਂ ਜਾ ਕੇ ਜਾ ਕੇ ਕਹਿੰਦੀ ਫਿਲਮ ਦੇਖੀ।
ਮੈਂ ਇਹਨਾਂ ਨੂੰ ਪਤਾ ਕੀ ਕਿਹਾ ਸੀ? ਮੈਂ ਆਪਾਂ ਰੋਟੀ ਖਾ ਕੇ ਆਉਣਾ ਢਾਬੇ ਤੇ।
ਫੇਰ
ਮੂਵੀ ਦੇਖੋ ਕੀ ਆਉਂਦਾ।
ਇਹ ਇਹਨਾਂ ਨੇ ਫਿਰ ਸਕੀਮ ਲਾਈ, ਅਸੀਂ ਗੋਲ ਗੱਪੇ ਖਾਣੇ, ਅਸੀਂ ਟਿੱਕੀ ਖਾਣੇ, ਅਸੀਂ ਫਲਾਣਾ ਖਾਣਾ।
ਰੋਟੀ ਦਾ ਰੋਜ਼ ਹੀ ਖਾਂਦੇ ਆਂਗੇ। ਮੈਂ ਕਿਹਾ ਤੁਸੀਂ ਕੋਈ ਖਾਣੀ ਆ, ਕੋਈ ਵਧੀਆ ਚੀਜ਼ ਖਾ ਲਓ ਹਨਾ, ਵੀ ਤੁਹਾਨੂੰ ਸਲਾਹ ਤਾਂ ਆਪਾਂ ਦੇ ਹੀ ਸਕਦੇ ਆਂਗੇ।
ਹੋਰ ਆਪਾਂ ਹਰ ਮੂਵੀ ਦੇਖਣ ਜਾਂਦੇ ਆ।
ਮੂਵੀ ਦੇਖ ਕੇ ਕੀ ਕੱਢੇਗਾ ਉਹ ਚੋਂ? ਮੂਵੀ ਦਾ ਘਰੇ ਵੀ ਦੇਖ ਸਕਦਾ ਬੈਠਾ ਬੈਠਾ।
ਹਾਂ ਨਾ
ਉੱਥੇ ਫਿਰ ਨਾਲ ਦਿਨ ਠੰਡ ਲੱਗੀ ਜਾਂਦੀ ਹੁੰਦੀ।
ਹਾਂ, ਨਾ ਦੇਖਦੇ ਵੀ ਨਹੀਂ ਹੁੰਦੇ ਫਿਰ।
ਹਾਂ,
ਦੇਖਾਂਗੇ।
ਚਲੋ ਹੁਣ ਗਾਇਸ ਸਾਡੀ ਸਲਾਹ ਬਣ ਗਈ ਬਾਹਰ ਜਾ ਕੇ ਖਾਣ ਪੀਣ ਦੀ।
ਬਸ
ਅਸੀਂ ਤੁਰ ਫਿਰ ਕੇ ਖਾ ਪੀ ਕੇ ਆਵਾਂਗੇ, ਕਿਤੇ ਇੱਕ ਜਗ੍ਹਾ ਬਹਿ ਕੇ ਖਾ ਖਾਣਾ ਨਹੀਂ ਪੀਣਾ। ਜੇ ਬੈਠਾਂਗੇ ਵੀ ਬੈ- ਬੈ- ਬੈਠ ਕੇ ਵੀ ਖਾ ਲਾਂਗੇ।
ਇੱਕਦਮ।
ਤੁਸੀਂ ਜੇ ਉੱਥੋਂ ਫੁੱਲ ਹੋ ਗਿਆ ਤਾਂ ਠੀਕ ਆ, ਉਧਰ ਬਈ ਆਉਂਦੇ ਆਉਂਦੇ ਆਪਾਂ ਕੁਝ ਦੇਖ ਲਾਂਗੇ, ਹੋਰ ਚੀਜ਼ ਕੋਈ ਖਾਣ ਦਾ ਜੀ ਕਰਿਆ ਤਾਂ ਉਹ ਖਾ ਲਾਂਗੇ। ਇੱਕ ਜਗ੍ਹਾ ਪਹਿਲਾਂ ਤਾਂ ਚੱਲਦੇ ਹਾਂ ਕਿਸੇ ਰੈਸਟੋਰੈਂਟ ਤੇ ਬੈਠਦੇ ਹਾਂ, ਚੱਲ ਕੇ ਉੱਥੇ ਦੇਖਦੇ ਹਾਂ ਵੀ ਕੀ ਕੁਝ ਖਾਂਦੇ ਨੇ ਇਹ, ਫਾਸਟ ਫੂਡ ਹੀ ਖਾਣਗੇ ਰੋਟੀ। ਫਿਰ ਹੋ ਜਾਓ ਤਿਆਰ,
ਮੈਂ ਤਾਂ ਬਸ ਰੈਡੀ ਇੱਕ ਨਹੀਂ ਵਗ
ਠੀਕ ਆ। ਮੈਂ ਮੈਂ ਵੀ ਆਪਦਾ ਚੇਂਜ ਕਰ ਲੈਣਾ ਥੋੜਾ ਜਿਹਾ।
ਇਸ ਟਾਈਮ ਆ ਜਾਵੇ।
ਤਿਆਰ ਹੋ ਜਾਓ ਜਿਹਨੇ ਜਾਣਾ। ਚਲੋ ਜੀ, ਕਮਾਉਣਾ ਇਹਨਾਂ ਨੂੰ ਕਰ ਆਪ ਵੀ ਹੁਣ ਤਿਆਰ।